Punjab 'ਚ ਔਰਤਾਂ ਦੇ ਮੁਫਤ ਬੱਸ ਸਫ਼ਰ ਦੇ ਨਾਲ ਜਿੱਥੇ ਔਰਤਾਂ ਨੂੰ ਸਹੂਲਤ ਮਿਲਦੀ ਹੈ, ਪਰ ਇਸ ਦੇ ਨਾਲ ਹੀ ਬਹੁਤ ਸਾਰੀਆਂ ਲੜਾਈ ਝਗੜੇ ਦੀਆਂ ਘਟਨਾਵਾਂ ਵੀ ਲਗਾਤਾਰ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਅਜਿਹੀ ਇੱਕ ਹੋਰ ਘਟਨਾ ਬਟਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਅਧਾਰ ਕਾਰਡ ਨੂੰ ਲੈ ਕੇ ਪੀਆਰਟੀਸੀ ਬੱਸ ਦੇ ਕੰਡਕਟਰ ਦੇ ਨਾਲ ਇੱਕ ਔਰਤ ਦੀ ਜੋ ਹੈ ਬਹਿਸ ਹੋ ਜਾਂਦੀ ਹੈ। ਉਸ ਤੋਂ ਬਾਅਦ ਔਰਤ ਦੇ ਵੱਲੋਂ ਕੰਡਕਟਰ ਦੇ ਨਾਲ ਬਹਿਸਬਾਜ਼ੀ ਕੀਤੀ ਜਾਂਦੀ ਹੈ। ਦੋਵਾਂ ਦੀ ਆਪਸ ਦੇ ਵਿੱਚ ਕਾਫੀ ਲੜਾਈ ਹੁੰਦੀ ਹੈ, ਤੂੰ ਤੂੰ ਮੈਂ ਮੈਂ ਹੁੰਦੀ ਹੈ। ਉਸ ਤੋਂ ਬਾਅਦ ਕੰਡਕਟਰ ਦੇ ਵੱਲੋਂ ਬੱਸ ਨੂੰ ਸਾਈਡ ਤੇ ਲਵਾ ਕੇ ਜੋ ਹੈ ਉਸ ਤੋਂ ਬਾਅਦ ਔਰਤ ਜਿਹੜੀ ਹੈ ਉਹ ਹੇਠਾਂ ਉਤਰਦੀ ਹੈ। ਪਹਿਲਾਂ ਤਾਂ ਹੰਗਾਮਾ ਕੀਤਾ ਜਾਂਦਾ ਹੈ, ਵੀਡੀਓ ਬਣਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਕਦਮ ਡਿੱਗ ਕੇ ਔਰਤ ਜੋ ਹੈ ਉਹ ਬੇਹੋਸ਼ ਹੋ ਜਾਂਦੀ ਹੈ। ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਿਹਾ, ਬਟਾਲਾ ਤੋਂ ਇਹ ਪੂਰੀ ਘਟਨਾ ਜਿਹੜੀ ਹੈ ਉਹ ਸਾਹਮਣੇ ਆਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇੱਕ ਬੱਸ ਪੀਆਰਟੀਸੀ ਬੱਸ ਪਠਾਨਕੋਟ ਤੋਂ ਅੰਮ੍ਰਿਤਸਰ ਜਾ ਰਹੀ ਸੀ। ਇਸੇ ਦੌਰਾਨ ਨੌਸ਼ਹਿਰਾ ਤੋਂ ਇੱਕ ਔਰਤ ਜਿਹੜੀ ਹੈ ਉਹ ਬੱਸ ਦੇ ਵਿੱਚ ਚੜ੍ਹਦੀ ਹੈ। ਅਧਾਰ ਕਾਰਡ ਨੂੰ ਲੈ ਕੇ ਹੀ ਜਿਹੜੀ ਹੈ ਇਹ ਪੂਰੀ ਲੜਾਈ ਹੁੰਦੀ ਹੈ, ਕਿਉਂਕਿ ਉਸਦੇ ਕੋਲ ਫੋਨ ਦੇ ਵਿੱਚ ਹੀ ਅਧਾਰ ਕਾਰਡ ਦੀ ਕਾਪੀ ਸੀਗੀ, ਪ੍ਰਿੰਟ ਸੀਗਾ ਤੇ ਬਕਾਇਦਾ ਉਹਦੇ ਕੋਲ ਹਾਰਡ ਕਾਪੀ ਜੇ ਅਸੀਂ ਕਹੀਏ ਉਹ ਹੈ ਨਹੀਂ ਸੀਗਾ। ਇਸ ਨੂੰ ਲੈ ਕੇ ਹੀ ਜਿਹੜਾ ਗਾ ਲੜਾਈ ਝਗੜਾ ਹੋਇਆ ਸੀਗਾ। ਤਾਂ ਕੰਡਕਟਰ ਕਹਿੰਦਾ ਮੈਨੂੰ ਅਸਲੀ ਅਧਾਰ ਕਾਰਡ ਦਿਖਾਓ ਵੀ ਮੈਂ ਫੋਨ ਵਾਲਾ ਨਹੀਂ ਚੱਲਣਾ ਹੈਗਾ। ਇਸ ਤੋਂ ਬਾਅਦ ਹੀ ਇਹ ਪੂਰੀ ਘਟਨਾ ਜਿਹੜੀ ਵਾਪਰਦੀ ਹੈ, ਲੜਾਈ ਝਗੜਾ ਹੁੰਦਾ ਤਾਂ ਅਚਾਨਕ ਫਿਰ ਔਰਤ ਜਿਹੜੀ ਹੈ ਬੇਹੋਸ਼ ਹੋ ਜਾਂਦੀ ਹੈ। ਹਾਲਾਂਕਿ ਕਈ ਲੋਕਾਂ ਦੇ ਵੱਲੋਂ ਕੰਡਕਟਰ ਤੇ ਇਲਜ਼ਾਮ ਲਾਏ ਗਏ ਕਿ ਉਸ ਦੇ ਕਰਕੇ ਇਹ ਚੀਜ਼ਾਂ ਹੋਈਆਂ ਨੇ, ਘਟਨਾ ਵਾਪਰੀ ਹੈ, ਬੇਹੋਸ਼ ਹੋਈ ਔਰਤ। ਤਾਂ ਉਧਰ ਕੰਡਕਟਰ ਦੇ ਵੱਲੋਂ ਆਪਣਾ ਪੱਖ ਜਿਹੜਾ ਗਾ ਉਹ ਰੱਖਿਆ ਗਿਆ। ਕੰਡਕਟਰ ਨੇ ਦੱਸਿਆ ਕਿ ਅਧਾਰ ਕਾਰਡ ਨੂੰ ਲੈ ਕੇ ਹੀ ਪੂਰੀ ਘਟਨਾ ਵਾਪਰੀ ਹੈ, ਅਸੀਂ ਕੁਝ ਨਹੀਂ ਕਿਹਾ, ਨਾ ਮੈਂ ਕੋਈ ਮਾਰ ਕੁਟਾਈ ਕੀਤੀ ਹੈ। ਇਹ ਔਰਤ ਜਿਹੜੀ ਹੈ ਅਚਾਨਕ ਹੇਠਾਂ ਡਿੱਗ ਜਾਂਦੀ। ਤਾਂ ਜਦੋਂ ਔਰਤ ਬੇਹੋਸ਼ ਹੁੰਦੀ ਹੈ ਤਾਂ ਆਸ-ਪਾਸ ਦੇ ਲੋਕਾਂ ਦੇ ਵੱਲੋਂ ਇਕੱਠ ਕਰ ਲਿਆ ਜਾਂਦਾ। ਉਸ ਤੋਂ ਬਾਅਦ ਹੀ ਮੌਕੇ ਤੇ ਜਿਹੜੀ ਹੈ ਪੁਲਿਸ ਪਹੁੰਚਦੀ ਹੈ। ਤਾਂ ਕੀ ਇਹ ਪੂਰਾ ਮਾਮਲਾ, ਕਿਸ ਤਰ੍ਹਾਂ ਦੇ ਹਾਲਾਤ ਸੀਗੇ, ਤੁਹਾਨੂੰ ਦਿਖਾ ਦਿੰਦੇ ਹਾਂ।
ਪਠਾਨਕੋਟ ਚੱਲ ਕੇ ਅੰਮ੍ਰਿਤਸਰ ਚੱਲੇ ਸੀ ਅਸੀਂ।
ਹਾਂ, ਕਿਹੜੀ ਬੱਸ?
ਪੰਜਾਬ ਰੋਡਵੇਜ਼ 5348 ਬੱਸ 'ਚ।
ਅੱਛਾ, ਕੀ ਹੋਇਆ ਕੀ?
ਗੱਲ ਕੋਈ ਨਹੀਂ ਹੋਈ, ਸਾਰੇ ਅੱਡੇ ਚੁੱਕ ਕੇ ਲਿਆਉਂਦੇ ਅਸੀਂ।
ਹੂੰ।
ਧਾਰੀਵਾਲ ਵੀ ਅੱਡੇ ਚੁੱਕੇ ਆ, ਨੌਸ਼ਹਿਰੇ ਵੀ ਅੱਡੇ ਚੁੱਕੇ ਅਸੀਂ।
ਹਾਂ।
ਇਹ ਜਨਾਨੀ ਨੌਸ਼ਹਿਰੇ ਤੋਂ ਬੈਠੀ ਆ, ਓਵਰਲੋਡ ਗੱਡੀ, 63 ਸਵਾਰੀਆਂ ਮੈਂ ਪਿੱਛੋਂ ਲੈ ਕੇ ਆਉਣ ਡਿਆ।
ਹੂੰ।
ਫੇਰ ਹੀ ਮੈਂ ਚਾੜ ਕੇ ਖੰਡਿਆ ਇਹਨਾਂ ਨੂੰ। ਇਹਨੂੰ ਮੈਂ ਕਿਹਾ ਬਾੜੀ 'ਚ ਥੋੜ੍ਹਾ ਗਾਂਹ ਥੱਲੇ ਮੁੰਡਾ ਖਲੋਤਾ ਸੀ। ਮੈਂ ਭਾਜੀ ਬਾੜੀ ਬੰਦ ਕਰ ਲਓ ਯਾਰ, ਜਦੋਂ ਗੱਡੀ ਟਰਨ ਕਰਨੀ ਨਾ ਉੱਥੋਂ ਬਾਈਪਾਸ ਤੋਂ ਕੋਈ ਥੱਲੇ ਡਿੱਗ ਪੈਣਾ, ਫਿਰ ਸਾਡੇ ਗੱਲ ਹੀ ਫਿਰ ਸਿਆਪਾ ਪੈਣਾ ਡਰਾਈਵਰ ਕੰਡਕਟਰ ਦੇ। ਉਹ ਇੰਨੀ ਗੱਲ ਕਹੀ, ਉੱਥੋਂ ਮੇਰੇ ਨਾਲ ਚੱਲਣ ਲੱਗ ਪਈ। ਮੈਨੂੰ ਕਹਿੰਦੀ ਮੈਂ ਤੇਰੇ ਚਪੇੜ ਮਾਰਨੀ ਆ। ਮੈਂ ਤੁਸੀਂ ਸਾਈਡ ਤੇ ਗੱਡੀ ਲਾਤੀ। ਮੈਂ ਪਹਿਲਾਂ ਤੂੰ ਟਿਕਟ ਲਓ। ਕਹਿੰਦੀ ਮੇਰਾ ਅਧਾਰ ਕਾਰਡ ਫੋਨ 'ਚ ਆ, ਫੋਨ ਦੇ ਵਿੱਚ ਮੈਂ ਅਧਾਰ ਕਾਰਡ ਨਹੀਂ ਚੱਲਦਾ ਹੈਗਾ। ਹੈਂ, ਅੱਗੇ ਮੈਂ ਚੈੱਕਰ ਬੈਠੇ ਆ ਸਾਡੇ, ਉਹਨਾਂ ਨੂੰ ਪੁੱਛ ਲਓ। ਮੁੜ ਕੇ ਮੈਂ ਚੈੱਕਰਾਂ ਨੂੰ ਆਵਾਜ਼ ਮਾਰੀ, ਉਹ ਆਏ, ਸਾਈਡ ਤੇ ਗੱਡੀ ਲਵਾਈ। ਇਹ ਮੈਨੂੰ ਕਹਿੰਦੀ ਚਪੇੜ ਮਾਰਨੀ। ਮੈਂ ਤੁਸੀਂ ਚਪੇੜ ਹੀ ਮਾਰ ਲਓ ਬਾਈਪਾਸ ਤੇ, ਫਿਰ ਹੀ ਗੱਡੀ ਗਾਂਹ ਖਾਣੀ ਉੱਥੇ, ਕਿਉਂਕਿ ਨਾਕੇ ਤੇ ਕੋਈ ਵੀ ਹੈ ਨਹੀਂ ਸੀ। ਠੀਕ, ਇੰਨੀ ਗੱਲ ਕਹੀ, ਮੈਂ ਗਾਂਹ ਆ ਗਿਆ। ਜਨਾਨੀਆਂ ਕਹਿੰਦੀਆਂ ਤੂੰ ਥੋੜ੍ਹਾ ਹਿਸਾਬ ਨਾਲ ਬੋਲ, ਬੋਲਣ ਕਿੱਦਾਂ ਨਹੀਂ, ਜਨਾਨੀਆਂ ਨੇ ਬਣਾਏ ਹੈਗੇ ਆ। ਹੈਂ, ਹੋਰ ਗੱਲ ਕੋਈ ਨਹੀਂ ਹੈਗੀ। ਇਹਨੂੰ ਮੈਂ ਨਾ ਮਾੜਾ ਚੰਗਾ। ਇੱਥੇ ਆਈ ਬਟਾਲੇ, ਮੈਂ ਸਵਾਰੀਆਂ ਲਾਉਣ ਡਿਆ, ਇੱਥੇ ਆ ਕੇ ਪਹਿਲਾਂ ਖਲੋਤੀ ਰਹੀ। ਪਹਿਲਾਂ ਕਿੰਨੀ ਵੀਡੀਓ ਬਣਾਓ ਭਾਈ ਹੁਣੀ ਇੱਥੇ ਹੋਣੇ ਆ, ਉਹਨਾਂ ਦੇ ਸਾਹਮਣੇ ਖਲੋਤੀ ਚੰਗੀ, ਮੈਂ ਮੁੜ ਕੇ ਆ ਥੱਲੇ ਹੁਣ ਡਿੱਗ ਪਈ ਜੀ। ਬਾਕੀ ਗੱਲ ਕੋਈ ਨਹੀਂ ਹੈਗੀ, ਨਾ ਇਹਨੂੰ ਮੈਂ ਕੋਈ ਬਦਸਲੂਕੀ ਕੀਤੀ ਨਾ ਕੋਈ ਗਈ। ਬਸ ਇੰਨੀ ਗੱਲ ਕਹੀ, ਮੈਂ ਕਿਹਾ ਅਧਾਰ ਕਾਰਡ ਫੋਨ 'ਚ ਨਹੀਂ ਚੱਲਣਾ ਹੈਗਾ, ਸਾਡੀ ਜਿੰਨਾ ਮਰਜ਼ੀ ਗੱਲ ਕਰਾ ਲਓ।
ਪਹਿਲੀ ਵਾਰੀ ਆਏ ਕਿ ਰੋਜ਼ ਹੀ ਚੜ੍ਹਦੇ ਸੀ ਬੱਸ?
ਭੈਣ ਜੀ, ਇਹ ਸਾਹ ਪਾਦਰੇ ਪਹਿਲੀ ਵਾਰ ਚੜ੍ਹੀ ਆ। ਸਾਡੇ ਨਾਲ ਜਿਹੜੀਆਂ ਸਵਾਰੀਆਂ ਆਉਂਦੀਆਂ ਉਹਨਾਂ ਨੂੰ ਪਤਾ ਵਾ ਕਿ ਅਸੀਂ ਟਿਕਟ ਸੜਕ ਸਵਾਰੀ ਬਹਾਲ ਕੇ ਨਾ ਇੱਥੋਂ ਕਰੀਦਾ ਆ। ਦੁਕਾਨ ਵਾਲੇ ਭਾਈ ਨੇ, ਇਹਨਾਂ ਨੂੰ ਪੁੱਛ ਲਓ ਭਾਵੇਂ ਇੱਥੇ ਹੁਣ ਆ ਜਿਹੜੇ ਅੰਦਰ ਆ ਦੁਕਾਨ ਵਾਲੇ, ਉਹਨਾਂ ਨੂੰ ਪੁੱਛ ਲਓ ਕਿ ਮੈਂ ਬ੍ਰੇਕ ਮਾਰ ਕੇ ਸਵਾਰੀ ਚਾੜ੍ਹ ਕੇ ਖੜਦਾ ਇੱਥੋਂ। ਮੈਂ ਕਦੀ ਸਵਾਰੀ ਨਹੀਂ ਛੱਡੀ ਹੈਗੀ ਭਾਜੀ।
ਸਾਡੇ ਕੋਲ ਪੇਸ਼ੈਂਟ ਇੱਕ 8:10 ਤੇ ਇੱਕ ਪੇਸ਼ੈਂਟ ਪ੍ਰੈਜ਼ੈਂਟ ਕੀਤਾ ਹੈ, Kuldeep Kaur, female patient, wife of Nirmal Singh, resident of Raj. ਇਹ 108 ਗੱਡੀ ਦੀ ਸਾਡੇ ਕੋਲ ਬਰੋਟ ਬਾਈ 108 ਐਂਬੂਲੈਂਸ ਸੀਗਾ ਤੇ ਇਹ ਜਦੋਂ ਆਏ ਸੀਗੇ ਉਦੋਂ ਅਨਕੌਂਸ਼ੀਅਸ ਸੀਗੇ। ਹੁਣ ਫਿਲਹਾਲ ਬੀਪੀ ਥੋੜ੍ਹਾ ਰੇਜ਼ ਸੀਗਾ, ਬਟ ਹੁਣ ਫਿਲਹਾਲ ਸਟੇਬਲ ਆ ਵੀ ਵਿਦ ਐਨਜ਼ਾਈਟੀ, ਥੋੜ੍ਹੀ ਘਬਰਾਹਟ ਨਾਲ ਪੇਸ਼ੈਂਟ ਸਾਡੇ ਕੋਲ ਪ੍ਰੈਜ਼ੈਂਟ ਕੀਤਾ ਹੈ।